ਹਾਂ, ਸਕਰੂ ਲੱਗਿਆ ਹੋਇਆ ਨਾ ਤਾਂ ਕਰਕੇ। ਸਾਡੇ ਰਿਫਟ ਆ ਗਈ, ਰਿਫਟ ਕਰਕੇ। ਕੱਚੀ ਕੰਮ ਕਰਦੇ ਆ। ਉਧਰ ਨਵੀਂ ਵਾਈਟ ਕਲਰ ਕੈਂਟਰ ਨੂੰ ਬਾਈ ਫੁੱਟਾ। ਇੱਧਰ ਦੇਖੋ ਯਾਰ, ਸਾਰੀ ਟੇਪ ਜੀ ਯਾਰ, ਇਹਦੇ ਟੇਪ ਜੀ ਦਾ ਸਾਰਾ ਹੋ ਗਿਆ ਕਲਰ। ਜੰਮੂ ਟੈਪ, ਮੀਤਾ ਪੇਂਟਰ ਪਾਤੜਾਂ। ਦੇਖ ਲਾ ਕਰਦੇ ਅਗਲੇ ਤਾਜ਼ਾ ਪੇਂਟ ਹੋਇਆ। ਪਤਾ ਨਹੀਂ ਯਾਰ, ਮੈਨੂੰ ਇਹ ਤਾਂ ਆਪ ਨੂੰ ਨਹੀਂ ਪਤਾ ਇਹਦੇ ਕਿਵੇਂ ਇਹ ਕਰਦੇ ਹੁੰਦੇ ਆ। ਉਹ ਜਿਹੜਾ ਉਹ ਕਰਦੇ ਨੇ, ਇਹ ਕੀ ਹੈ? ਪਤਾ ਹੀ ਨਹੀਂ ਹੋ ਰਿਹਾ। ਹਾਂ, ਇਹਨਾਂ ਬਾਰੇ ਉਹਨਾਂ ਦਾ। ਚਲ, ਕੋਈ ਗੱਲ ਨਹੀਂ। ਪਤਾ ਨਹੀਂ ਇੰਜ ਕਿਵੇਂ ਹੁੰਦਾ ਯਾਰ। ਇਹਦੀ ਸੈਟਿੰਗ ਕਰਕੇ ਦੇ ਯਾਰ ਕੋਈ, ਇਹਦਾ ਪਤਾ ਨਹੀਂ ਕੀ ਹੋ ਰਿਹਾ। ਕਰਦੇ ਆ ਸੈਟਿੰਗ। ਪਹਿਲਾਂ ਵਧੀਆ ਹੁੰਦੇ ਸੀ ਯਾਰ।
ਨਹੀਂ ਬਥੇਰਾ ਫਨ ਸੈਟਿੰਗ ਕਰਕੇ ਦੇ। ਹਾਂ ਬਾਈ ਦੀ ਜਿਵੇਂ ਗੱਡੀ ਆ ਦੇਖ, ਪਤਾ ਨਹੀਂ ਉਹ ਬਾਈ ਦੀ ਬੈਚ ਨਵੀਂ ਵੱਡੀ ਆ। ਡਾਲੇ ਡਾਲੇ ਦਾ ਟੇਪ ਵਧੀਆ ਲਈ PV 31 ਵਾਲੇ ਜੋ ਸਕਿੱਪ ਕਰੋ ਉਹਦੇ ਟਾਇਰ ਵਰਗੇ ਭਰਾਇਆ। ਦੇਖੋ ਆਹ ਜਗ੍ਹਾ ਤੇ ਹੋਣਾ ਇੱਧਰੋਂ ਨਾ ਇੱਧਰ ਕਲਰ ਦਾ ਵਧੀਆ ਹੋ ਗਿਆ। ਜਿਹੜੀ ਉਹ ਟੇਪ ਟੇਪ ਜੀ ਆ, ਉਹ ਨਹੀਂ ਮਾਰ ਕੇ ਹੋ ਉਹ ਵੀ ਵਧੀਆ ਬਣ ਗਈ। ਟੇਪ ਵਾਲੇ ਨੇ ਉਹ ਲੱਤ ਕਮੀ ਕਰਤੀ ਹੈ ਨਾ। ਕੋਈ ਗੱਲ ਨੀ, ਇੰਨੇ ਨਾਲ ਹੀ ਹੌਲੀ ਹੌਲੀ ਹੋ ਜੂ। ਪਤਾ ਨਹੀਂ ਆਪਾਂ ਨੇ ਕੀ ਲੈਣਾ ਇਹਦੇ ਵਾਸਤੇ। ਸਟ੍ਰੀਮ ਤੇ ਮੈਸੇਜ ਕਿਹਦੇ ਕੋਲੇ ਆਉਂਦੇ ਨੇ ਯਾਰ, ਮੈਨੂੰ ਤਾਂ ਆਪ ਨੀ ਪਤਾ। ਸੈਟਿੰਗ ਕਰਨੀ ਪਊ ਅੱਗੇ ਯਾਰ, ਹੱਥੋਂ ਸੈਟਿੰਗ ਹੁੰਦੀ ਆ ਓਏ। ਹਾਂ, ਆਹ ਕੀ ਹੈ ਪ੍ਰੋਡਕਟ ਯਾਰ, ਪਿੰਨ ਟੂ ਲਾਈਵ। ਇਹਨੂੰ ਪਿੰਨ ਕਰਤੇ। ਅੱਛਾ ਦੇਖਾਂ ਖਰਚਾ ਯਾਰ, ਇਹ ਕਿਵੇਂ ਹੋ ਗਿਆ? ਪਤਾ ਨਹੀਂ ਇਹਦਾ ਕੀ ਮਸਲਾ। ਕਲਰ ਕਲਰ ਵੀ ਸਾਰਾ ਜਿਵੇਂ 97 77 ਹੋਰ ਹੋ ਗਿਆ, ਆਹ ਟੇਪ ਹੋ ਗਈ, ਇੱਧਰੋਂ ਹੋ ਗਿਆ। ਬਸ ਹੁਣ ਐਂ ਬਾਬੇ ਹੌਲੀ ਹੌਲੀ ਹੋਈ ਜਾਣਗੇ। ਮੈਂ ਯਾਰ ਇੱਕ ਵਾਰੀ ਸੈਟਿੰਗ ਕਰਨੀ ਤਾਂ ਮਾਈਕ ਹੋ ਗਿਆ, ਲਾਈਟ ਹੋ ਗਈ, ਫੋਟੋ ਹੋ ਗਈ।